ਸੋ ਕਹਿੰਦਾ ਗੀਤਾਂ ਕਹਿੰਦਿਆਂ ਚ ਕਿੰਨੀ ਐ ਤੂੰ ਜਾਨ ਦੇਖ ਲੈ, ਆ ਬੱਚਾ ਬੱਚਾ ਕਰੇ ਜਿਹਤੇ ਮਾਣ ਦੇਖ ਲੈ। ਪਹਿਲਾਂ ਉੜਦੇ ਲਫਾਫੇ ਅਸਮਾਨ ਦੇਖ ਕੇ, ਤੇ ਫਿਰ ਮੂਸੇ ਪਿੰਡੋਂ ਚੜ੍ਹਿਆ ਤੂਫਾਨ ਦੇਖ ਲੈ, ਤੇ ਫਿਰ ਮੂਸੇ ਪਿੰਡੋਂ ਚੜ੍ਹਿਆ ਤੂਫਾਨ ਦੇਖ ਲੈ।
Hey yo, the Kid.
Thinking ਚੋਂ ਮੂਸਾ ਬੋਲਦਾ ਐ, ਆਊਟਲੁੱਕ ਚੋਂ ਬੋਲੇ ਕੈਨੇਡਾ ਨੀ। ਅਸੀਂ ਮੌਤ ਦੀ ਵੇਟ 'ਚ ਜਿਉਂਦੇ ਆਂ, ਸਾਡਾ ਲਿਵਿੰਗ ਸਟਾਈਲ ਹੀ ਐ ਟੇਢਾ ਨੀ। ਬੈਸਟਾਂ ਨਾ ਬਾਡੀ ਕੱਜਦੇ ਨੀ, ਸਿੱਧਾ ਹਿੱਕਾਂ ਦੇ ਵਿੱਚ ਵੱਜਦੇ ਨੀ। ਅਸੀਂ ਬੁੱਕਦੇ ਨੀ ਸਿਰ ਗੈਰਾਂ ਦੇ, ਗੈਰਾਂ ਦੇ, ਗੈਰਾਂ ਦੇ। ਓ ਮਾੜੀ ਜੱਟ ਦੀ ਹਿੰਡ ਕੁੜੇ, ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮੁੰਡੇ ਫੈਨ ਨੇ ਕੋਡੇ ਸ਼ਹਿਰਾਂ ਦੇ, ਸ਼ਹਿਰਾਂ ਦੇ, ਸ਼ਹਿਰਾਂ ਦੇ। ਓ ਮਾੜੀ ਜੱਟ ਦੀ ਹਿੰਡ ਕੁੜੇ, ਮੇਰਾ ਟਿੱਬਿਆਂ ਦੇ ਵਿੱਚ।